ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਤੌਰ ਐਸਡੀਐਮ ਫਤਿਹਗੜ੍ਹ ਫਤਿਹਗੜ੍ਹ ਚੂੜੀਆਂ ਜੁਆਇਨ ਕੀਤਾ ਹੈ ਐਡੀਸ਼ਨਲ ਚਾਰਜ, ਐਂਡ ਤੁਸੀਂ ਸਾਰੇ ਜਾਣਦੇ ਹੋ ਕਿ ਮਾਨਯੋਗ ਰਾਜ ਚੋਣ ਕਮਿਸ਼ਨ ਪੰਜਾਬ ਜੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਮਿਤੀ ਚੌਦਾਂ ਬਾਰਾਂ ਪੱਚੀ ਨੂੰ ਕਰਾਉਣ ਲਈ ਆਦਰਸ਼ ਚੋਣ ਜ਼ਾਬਤੇ ਦੀ ਘੋਸ਼ਣਾ ਮਿਤੀ ਅਠਾਈ ਗਿਆਰਾਂ ਪੱਚੀ ਨੂੰ ਕਰ ਦਿੱਤੀ ਗਈ ਹੈ। ਅਸੀਂ ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਕਰ ਲਈ ਹੈ, ਅੱਜ ਤੋਂ ਸ਼ੁਰੂ ਹੈ। ਉਹਦੇ ਲਈ ਅਸੀਂ ਜਿਹੜੇ ਲੋੜੀਂਦੇ ਨੋਟਿਸਸ ਨੇ, ਉਹ ਵੀ ਪ੍ਰੋਮਿਨੈਂਟ ਪਲੇਸਿਸ ਤੇ ਡਿਸਪਲੇ ਕਰ ਦਿੱਤੇ ਨੇ ਐਂਡ ਨੋਮੀਨੇਸ਼ਨ ਜਿਹੜੀ ਹੈ ਉਹ ਅ, ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਲਏ ਜਾਣਗੇ।
ਮੈਮ, ਕੋਈ ਸੈਂਸਿਟਿਵ ਵੀ ਬੂਥ ਹੈਗੇ ਆ ਉਹ ਹੈਗੇ ਤੁਹਾਡੇ ਕੋਲ?
ਜੀ, ਸੈਂਸਿਟਿਵ ਤੇ ਅ, ਜਿਹੜੇ ਅਤੀ ਸੈਂ- ਸੰਵੇਦਨਸ਼ੀਲ ਜ਼ੋਨ ਨੇ, ਉਹਨਾਂ ਦੀ ਲਿਸਟ ਵੀ ਪ੍ਰਿਪੇਅਰ ਕੀਤੀ ਗਈ ਹੈ ਜੀ।
ਕਿੰਨੀ ਤਰੀਕ ਤੱਕ ਮੈਮ ਨਾਮਜ਼ਦਗੀਆਂ ਚੱਲਣਗੀਆਂ?
ਚਾਰ ਤਰੀਕ ਤੱਕ ਚੱਲਣਗੀਆਂ ਨਾਮਜ਼ਦਗੀਆਂ।
ਠੀਕ ਹੈ।
ਜੀ।
ਤੇ ਲਗਭਗ ਤਿਆਰੀ ਹੈ ਤੁਹਾਡੀ ਪ੍ਰਸ਼ਾਸਨ?
ਹਾਂਜੀ ਹਾਂਜੀ ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ ਜੀ।
ਕੀ ਅਹ, ਆਪਣੇ ਏਰੀਆ ਦੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਮੈਂ ਪਬਲਿਕ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਐਸਡੀਐਮ ਦਫ਼ਤਰ ਵਿਖੇ ਅ, ਤੁਹਾਡਾ ਜਿਹੜਾ ਵੀ ਕੰਮ ਹੈ ਉਹ ਨਿਰਪੱਖ ਤਰੀਕੇ ਦੇ ਨਾਲ ਬਹੁਤ ਹੀ ਸੁਜੱ- ਸੁਚੱਜੇ ਢੰਗ ਨਾਲ ਕ- ਕਰਾਉਣ ਦੀ ਮੈਂ ਭਰਪੂਰ ਕੋਸ਼ਿਸ਼ ਕਰਾਂਗੀ।
ਪਬਲਿਕ ਨੂੰ?
ਤੁਸੀਂ ਕਿਸੇ ਵੀ ਕੇ- ਤਰ੍ਹਾਂ ਦੀ ਪ੍ਰੋਬਲਮ ਲੈ ਕੇ ਮੈਨੂੰ ਅਪਰੋਚ ਕਰ ਸਕਦੇ ਹੋ ਤੇ ਅਸੀਂ ਅਸੀਂ ਪਾਰਦਰਸ਼ੀ ਢੰਗ ਨਾਲ ਜਿਹੜਾ ਹੈ ਕੰਮ ਨੇਪਰੇ ਚੜਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।